ਇਸ ਵਾਸਤੇ ਕੌਮ ਏਡੀ ਬਹਾਦਰਾਂ ਦੀ ਹੈ, ਜੇ ਇਸ ਇਸ ਕੌਮ ਨਾਲ ਜਿੰਨੇ ਵੀ ਵੈਰ ਸਹੇੜ ਲਿਆ ਉਹ ਕਦੇ ਜਿਉਂਦਾ ਨਹੀਂ ਮੁੜਿਆ। ਮੱਸਾ ਰੰਗੜ ਇੱਥੇ ਬੈਠ ਗਿਆ, ਹਰਮੰਦਰ ਸਾਹਿਬ ਵਿੱਚ ਮੁਜਰੇ ਸ਼ੁਰੂ ਕਰ ਦਿੱਤੇ। ਅੱਜ ਵੀ ਬਹੁਤ ਸਾਰੇ ਸਿੱਖ ਜਿਹੜੇ ਆ ਉਹ ਮੱਸੇ ਰੰਗੜ ਦੇ ਭਰਾ ਬਣੇ ਹੋਏ ਆ। ਗੱਲ ਮੇਰੀ ਸਖਤ ਹੈ, ਮੈਂ ਤੁਹਾਡੇ ਨਾਲ ਪਹਿਲਾਂ ਵੀ ਕਰਦਾ ਹਟਿਆ। ਬਹੁਤ ਸਾਰੇ ਸਾਡੇ ਭਰਾ ਉਹ ਨੇ ਜਿਹੜੇ ਆਪਣੇ ਬੱਚਿਆਂ ਦੀਆਂ ਸ਼ਾਦੀਆਂ ਤੇ ਗਾਉਣ ਵਾਲੀਆਂ ਸੱਦਦੇ ਨੇ, ਕਿ ਉਹ ਮੱਸੇ ਰੰਗੜ ਵਾਲਾ ਕੰਮ ਨਹੀਂ? ਜਿਹੜੇ ਉੱਥੇ ਨਸ਼ੇ ਪੱਤੇ ਪਿਆਉਂਦੇ ਨੇ ਗਾਉਣ ਵਾਲੀਆਂ ਸੱਦ ਕੇ, ਇੱਥੋਂ ਤੱਕ ਕਿ ਨੌ ਨੌ ਲੱਖ ਰੁਪਈਆ ਮੈਂ ਦਿੰਦੇ ਵੇਖੇ ਨੇ ਲੋਕ ਗਾਉਣ ਵਾਲੀਆਂ ਸੱਦ ਕੇ। ਤੇ ਜੇ ਕੋਈ ਕੌਮ ਦਾ ਢਾਡੀ, ਕਵੀਸ਼ਰ, ਪ੍ਰਚਾਰਕ, ਕਥਾਵਾਚਕ ਸੱਦਣਾ ਹੋਵੇ, ਵੱਧ ਤੋਂ ਵੱਧ ਤੁਹਾਡੇ ਕੋਲੋਂ ਕੋਈ ਪੰਜਾਹ ਹਜ਼ਾਰ ਦੀ ਮੰਗ ਕਰ ਲੂ, ਇਹ ਤੋਂ ਵੱਧ ਕੋਈ ਨਹੀਂ ਜੇ ਲੈਂਦਾ। ਤੇ ਪੰਜਾਹ ਹਜ਼ਾਰ ਜੇ ਤੁਸੀਂ ਦਓਗੇ, ਉਹ ਤੁਹਾਨੂੰ ਗੁਰੂ ਦੀ ਗੱਲ ਸੁਣਾ ਕੇ ਜਾਏਗਾ, ਤੁਹਾਡੇ ਸ਼ਹੀਦਾਂ ਦੀ ਗੱਲ ਸੁਣਾ ਕੇ ਜਾਏਗਾ, ਤੁਹਾਡੇ ਸੰਤਾਂ ਦੀ, ਸੂਰ ਵੀਰ ਬਹਾਦਰਾਂ ਭਗਤਾਂ ਦੀ ਗੱਲ ਸੁਣਾ ਕੇ ਜਾਏਗਾ। ਤੇ ਜਿਹਨੇ ਅੱਠ ਨੌ ਲੱਖ ਲੈਣਾ ਉਹਨੇ ਗੰਦ ਬੋਲ ਕੇ ਜਾਣਾ। ਤੇ ਜਿਹੜੇ ਵੀਰ ਜਾ ਕੇ ਬੈਠੇ ਹੁੰਦੇ, ਮੈਂ ਵੇਖੇ ਨੇ ਕਈਆਂ ਵਿਆਹਾਂ ਵਿੱਚ, ਮਜਬੂਰੀ ਆ ਜਾਣਾ ਪੈਂਦਾ, ਲੇਕਿਨ ਜਾਈਦਾ ਸ਼ਗਨ ਦੇ ਕੇ ਫਿਰ ਵਾਪਸ ਆ ਜਾਈਦਾ। ਬਹੁਤ ਸਾਰੇ ਉੱਥੇ ਗਾਤਰੇ ਪਾ ਕੇ ਬੈਠੇ ਹੁੰਦੇ ਨੇ, ਬਹੁਤ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਹੁੰਦੀਆਂ ਨੇ, ਕਈਆਂ ਦੀ ਢਾਕ ਤੇ ਬੱਤੀ ਬੱਤੀ ਤੇ ਪਚਵੰਜਾ ਪਚਵੰਜਾ ਬੋਰ ਦੇ ਰਿਵਾਲਵਰ ਵੀ ਹੁੰਦੇ ਨੇ, ਲੇਕਿਨ ਉਹ ਗੰਦੇ ਗੀਤ ਸੁਣ ਕੇ ਸਿਰ ਮਾਰਦੇ, ਫਿਰ ਪੰਜ ਪੰਜ ਸੌ ਰੁਪਏ ਦੇ ਨੋਟ ਉਸ ਗਾਉਣ ਵਾਲੀ ਦੇ ਗਾਉਣ ਵਾਲੇ ਦੇ ਉੱਤੋਂ ਦੀ ਸੁੱਟਦੇ ਨੇ। ਇਹੋ ਜਿਹੇ ਲੋਕਾਂ ਦੀ ਬਾਬਤ ਮੇਰੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਜੀ ਨੇ ਚਾਰ ਕੁ ਲਾਈਨਾਂ ਬੜੀਆਂ ਕਾਬਲੇ ਗੌਰ ਲਿਖੀਆਂ। ਉਹ ਕਹਿੰਦਾ, ਸ਼ੁਭ ਕਾਜ ਕੋ ਛੋੜ ਅਕਾਜ ਕਰੇ ਕਿਛ ਲਾਜ ਨ ਆਵਤ ਹੈ ਇਨਕੋ, ਇੱਕ ਰਾਂਡ ਬੁਲਾਏ ਨਚਾਵਤ ਹੈ ਘਰ ਕਾ ਧਨ ਮਾਲ ਲਟਾਵਨ ਕੋ। ਮਰਦੰਗ ਕਹੇ ਧ੍ਰਿਗ ਹੈ ਧ੍ਰਿਗ ਹੈ ਧ੍ਰਿਗ ਹੈ, ਸੁਰ ਤਾਲ ਕਹੇ ਕਿਨਕੋ ਕਿਨਕੋ ਕਿਨਕੋ, ਤੇ ਬਾਹਾਂ ਉਲਾਰ ਕੇ ਰਾਂਡ ਕਹੇ ਇਨਕੋ ਇਨਕੋ ਇਨਕੋ। ਕਹਿੰਦਾ ਚੰਗਾ ਕੰਮ ਛੱਡ ਕੇ ਤੇ ਮਾੜਾ ਕੰਮ ਸ਼ੁਰੂ ਕਰ ਲਿਆ, ਘਰ ਦਾ ਧਨ ਮਾਲ ਪੈਸਾ ਵੀ ਲੁਟਾ ਦਿੱਤਾ। ਕਹਿੰਦਾ ਫਿਰ ਉਹ ਗਾਉਣ ਵਾਲੀ ਦੇ ਨਾਲ ਵੱਜਣ ਵਾਲੇ ਸਾਜ਼ ਕਹਿੰਦੇ ਧ੍ਰਿਗ ਆ। ਕਹਿੰਦਾ ਦੂਸਰਾ ਸਾਜ਼ ਕਹਿੰਦਾ ਧ੍ਰਿਗ ਕਿਹਨਾਂ ਦੇ ਆ? ਕਹਿੰਦਾ ਧ੍ਰਿਗ ਇਹਨਾਂ ਦੇ ਆ ਜਿਹੜੇ ਅਗਾੜੀ ਪੋਚਵੀਆਂ ਪੱਗਾਂ ਬੰਨ੍ਹ ਕੇ ਰਿਵਾਲਵਰ ਪਾ ਕੇ ਬੈਠੇ ਆ ਤੇ ਮੇਰੇ ਉੱਤੋਂ ਦੀ ਪੰਜ ਪੰਜ ਸੌ ਦੇ ਨੋਟ ਸੁੱਟਦੇ ਆ, ਉਹਨਾਂ ਵੱਲ ਹੱਥ ਕਰਕੇ ਉਹ ਗਾਉਣ ਵਾਲੀ ਇਹ ਗੱਲਾਂ ਕਰਦੀ ਆ। ਨਿਰਾ ਤੁਸੀਂ ਨਹੀਂ, ਸਾਡੀ ਪੰਥਕ ਸਰਕਾਰ ਵੀ ਇਸ ਗੱਲੋਂ ਥਿੜਕ ਗਈ। ਮੈਂ ਤੁਹਾਨੂੰ ਕਿਹਾ ਸੀ ਸੱਚ ਕਵਾਂਗਾ।